ਅਸੀਂ ਇੱਕ ਪੁੱਛਣਾ ਭੁੱਲ ਗਏ।
ਹਾਂਜੀ।
ਤੁਹਾਡਾ ਪਰਿਵਾਰ ਕਿੰਨਾ ਵੱਡਾ, ਆਪਣੇ ਪਰਿਵਾਰ ਜਾਣਕਾਰੀ ਦਿਓ।
ਸਾਡਾ ਪਰਿਵਾਰ ਤਕਰੀਬਨ ਅਸੀਂ ਤਿੰਨ ਭਾਈ ਹਾਂ ਜੀ। ਤਿੰਨਾਂ ਭਰਾਵਾਂ ਦੀ ਔਲਾਦ, ਦੋ ਦੋ ਬੱਚੇ ਹੈ ਜੀ, ਤਿੰਨ ਤਿੰਨ ਔਲਾਦ। ਸਾਡੀ ਪਰਿਵਾਰ ਜਿਹੜਾ ਹੈਗਾ ਉਹ ਹਿਸਾਬ ਦਾ ਹੀ ਹੈ, ਠੀਕ ਹੈ। ਕਿਰਪਾ ਜੀ ਮਾਲਕ ਦੀ, ਬੜੀ ਕਿਰਪਾ ਜੀ, ਆਸ਼ੀਰਵਾਦ ਹੈ ਜੀ।
ਨੂੰਹਾਂ ਘਰ ਵਿੱਚ ਪੋਤੇ?
ਹਾਂਜੀ, ਹਾਂਜੀ, ਪੋਤੀ ਹੋਈ ਜੀ, ਮੇਰੇ ਮਗਰੋਂ ਹੋਈ ਹੈ ਜੀ। ਹਾਂਜੀ, ਹਾਂਜੀ, ਸਾਨੂੰ ਸਾਰੇ ਪਿੰਡ ਵਾਸੀਆਂ ਨੂੰ ਵਧਾਈਆਂ ਬਾਈ, ਉਹ ਮੇਰੇ ਮਗਰੋਂ ਹੋਈ ਹੈ ਜੀ।
ਸਤਿ ਸ੍ਰੀ ਅਕਾਲ।
ਬਾਕੀ ਪਿੱਤਰਾਂ ਦਾ ਆਸ਼ੀਰਵਾਦ ਹੈ ਜੀ ਸਾਡੇ ਤੇ, ਜਿਹੜੇ ਪੁਰਾਣੇ ਪਿੱਤਰ ਹੈ ਸਾਡੇ ਜੀ, ਮਾਤ ਪਿਤਾ, ਉਹਨਾਂ ਦਾ ਆਸ਼ੀਰਵਾਦ। Thanks, ਧੰਨਵਾਦ ਬਈ ਪਿੰਡ ਵਾਸੀਓ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਜੈ ਭੋਲੇ। ਵਾਹਿਗੁਰੂ ਜੀ।
ਚਲੋ ਜੀ, ਚਲੋ। 2 ਮਿੰਟ, 2 ਮਿੰਟ, 2 ਮਿੰਟ। ਚਲੋ। ਦੇਖੋ, ਬੜਾ ਨਿੱਘਾ ਸਵਾਗਤ ਜੀ, ਤੇਲ ਚਵਾ ਕੇ। 2 ਮਹੀਨਿਆਂ ਬਾਅਦ ਸਾਡੇ ਠੇਕੇਦਾਰ ਚਾਚਾ ਗਿਆਨ ਚੰਦ ਜੀ ਘਰ ਪਰਤੇ ਨੇ। ਵਾਹ। ਇੱਧਰ ਮੂੰਹ ਮਿੱਠਾ ਕਰਾਓ ਜੀ।
ਸਾਈਕਲ ਪਕੜ ਲਿਆ।
ਥੱਲੇ ਆ ਸਾਈਕਲ ਤੇ। ਹਾਂਜੀ।
ਘਰ ਪਹੁੰਚਣ ਤੇ ਮੂੰਹ 'ਚ ਬਰਫੀ ਪਾ ਕੇ ਸਵਾਗਤ ਕੀਤਾ।
ਇੱਕ ਵਾਰੀ ਜ਼ੋਰ ਨਾਲ ਤਾੜੀਆਂ ਜੀ।
ਹੋਰ ਵੀ ਸਾਰੇ ਠੀਕ ਠਾਕ ਹੋ?
ਚਲੋ, ਚਲੋ, ਚਲੋ। ਇੱਕ ਧਰਤੀ ਮਾਤਾ ਨੂੰ ਪਤਾ ਆਪਣੀ ਘਰ ਦੀ। ਉਹਨਾਂ ਦੇ ਘਰ ਵਿੱਚੋਂ ਧਰਤੀ ਨੇ ਜਨਮ ਲਿਆ ਸੀਗਾ। ਆ ਜਾਓ, ਆ ਜਾਓ, ਆ ਜਾਓ, ਅੰਦਰ ਆ ਜਾਓ।
ਚਰਨਾਂ 'ਚ ਪਿੰਡ 'ਚ ਆ ਗਿਆ ਜੀ, ਪਿੰਡ ਦਿਆਂ ਦੇ ਚਰਨਾਂ 'ਚ ਆ ਗਿਆ ਜੀ।
ਤੁਸੀਂ ਕਿੰਨੀ ਤਰੀਕ ਤੋਂ ਇੱਥੋਂ ਗਏ ਸੀ, ਇੱਥੋਂ ਪਿੰਡ ਤੋਂ ਕਿੰਨੀ ਤਰੀਕ ਨੂੰ ਗਏ ਸੀ?
13/6 ਜੀ, 13/6/2025 ਜੀ। 12 ਨੂੰ ਝੰਡੇ ਬਣਾਏ ਜੀ। ਇੱਕ ਦਿਨ ਮੈਂ ਮਾਫੀ ਪਰਮਾਤਮਾ ਕੋਲ ਮੰਗੀ, ਲੇਟ ਗਿਆ ਮੈਂ ਇੱਕ ਦਿਨ। ਕੋਈ ਘਰ 'ਚ ਮਜਬੂਰੀ ਸੀ ਕੰਮ ਦੀ ਮੈਨੂੰ।
ਇੱਥੋਂ ਤੁਸੀਂ ਪਹਿਲਾਂ ਰੋਪੜ ਗਏ ਜੀ, ਰੋਪੜ ਤੋਂ ਅੱਗੇ ਕਿੱਥੇ ਕਿੱਥੇ ਗਏ ਜੀ? ਪਰ ਵੇਰਵਾ ਦਿਓ ਜੀ।
ਰੋਪੜ ਤੋਂ ਅਸੀਂ ਗਏ ਜੀ ਕੁਰਾਲੀ PGI, Mullanpur burial ਜੀ, ਪੰਚਕੂਲਾ ਜੀ। ਪੰਚਕੂਲੇ ਤੋਂ ਬਾਅਦ ਅਸੀਂ ਗਏ ਜੀ ਮਾਤਾ ਜੀ ਹੈ ਇੱਧਰ ਆਪਣੇ, ਪਹਿਲਾਂ ਮਾਤਾ ਜੀ ਦੇ ਦਰਸ਼ਨ ਕੀਤੇ ਜੀ। ਇਹ ਹਿਮਾਚਲ ਦੇ ਵਿੱਚ ਹੈ ਉਹ, ਹਿਮਾਚਲ 'ਚ ਹੈ ਮਾਤਾ ਉਹ। ਨਹੀਂ, ਨਾਂ ਭੁੱਲ ਗਿਆ ਮਾਤਾ ਦਾ। ਤਰਲੋਕਪੁਰ ਜੀ।
ਠੀਕ ਹੈ ਜੀ।
ਤਰਲੋਕਪੁਰ, ਰਾਏਪੁਰ ਰਾਣੀ ਜੀ, ਮਾਨਕਪੁਰ ਟਬਰਾ, ਜਿੱਥੇ 10ਵੀਂ ਪਾਤਸ਼ਾਹੀ ਨੇ ਰਾਤ ਕੱਟੀ ਸੀ, ਹਰਿਆਣਾ ਜੀ, ਪੰਚਕੂਲਾ ਜੀ।
ਅੱਛਾ ਜੀ।
ਉਸ ਤੋਂ ਬਾਅਦ ਨਾਹਨ ਗਏ ਜੀ, ਫੇਰ ਗਏ ਜੀ ਪਾਉਂਟਾ ਸਾਹਿਬ, ਦੇਹਰਾਦੂਨ ਜੀ। ਦੇਹਰਾਦੂਨ ਤੋਂ ਬਾਅਦ ਗਏ ਜੀ ਰਿਸ਼ੀਕੇਸ਼, ਉੱਥੇ 2 ਦਿਨ ਟਿਕੇ ਜੀ। ਉਸ ਤੋਂ ਬਾਅਦ ਯਾਤਰਾ ਚਾਲੂ ਹੋ ਗਈ ਜੀ ਅੱਗੇ।
ਕਿੰਨੇ ਦਿਨ ਵਿੱਚ ਪੁੱਜੇ ਉੱਥੇ ਜੀ?
ਉੱਥੇ ਮੈਂ ਪੁੱਜਿਆ ਜੀ 14, 27, 15 ਦਿਨ ਤੋਂ ਮੱਥਾ ਟੇਕਿਆ ਜੀ, 27, 28 ਤਰੀਕ ਨੂੰ ਮੱਥਾ ਟੇਕਿਆ ਜੀ ਮੈਂ।
ਸਾਨੂੰ ਠੇਕੇਦਾਰ ਜੀ ਇਹ ਦੱਸੋ, ਤੁਹਾਨੂੰ ਕਿੱਥੋਂ ਸ਼ੌਕ ਜਾਗਿਆ ਇਸ ਤਰ੍ਹਾਂ ਪੈਦਲ ਯਾਤਰਾ ਕਰਨ ਦਾ ਜੀ?
ਬਸ ਕੁਦਰਤੀ ਜੀ ਕੋਈ ਚੋਟ ਪੈਰ ਚ ਆ ਚੁੱਕੀ ਸੀ, ਮੈਂ ਮਾਲਕ ਕੋਲ ਅਰਦਾਸ ਕੀਤੀ ਸੀ ਵੀ ਇਹਨੂੰ ਪੈਰ ਨੂੰ ਸਹੀ ਕਰ ਦੇ, ਵੀ ਇਹਨਾਂ ਪੈਰਾਂ ਨਾਲ ਤੇਰੇ ਮੈਂ ਦਰਸ਼ਨ ਕਰਨੇ। ਬਸ ਕੁਦਰਤੀ ਪਹਿਲੀ ਯਾਤਰਾ ਅਪ੍ਰੈਲ 'ਚ ਚਲਾ ਗਿਆ ਜੀ ਮੈਂ। ਰਿਸ਼ੀਕੇਸ਼ ਤੋਂ ਮੋੜ ਦਿੱਤਾ ਜੀ ਉਹਨਾਂ ਨੇ 2003 ਚ। ਸ੍ਰੀ ਹੇਮਕੁੰਟ ਸਾਹਿਬ ਖੁੱਲ੍ਹਦਾ ਜੀ 1 ਜੂਨ ਤੋਂ ਲੈ ਕੇ ਜੀ 10 ਅਕਤੂਬਰ ਤੱਕ। ਫਿਰ 2006 ਗਿਆ ਜੀ, 2004 ਗਿਆ, 8 ਗਿਆ ਜੀ, ਫਿਰ 13 ਗਿਆ ਜੀ, ਜਦੋਂ ਪ੍ਰਲੈ ਹੋਇਆ ਜੀ।
ਕਦੇ ਰਸਤੇ ਵਿੱਚ ਤੁਹਾਨੂੰ ਦਿੱਕਤ ਆਈ ਹੈ ਸਾਈਕਲ
ਦਿੱਕਤ ਕੋਈ ਸਾਈਕਲ ਦੀ ਕੋਈ ਨਹੀਂ ਆਈ ਜੀ।
ਕਦੇ ਪੈਂਚਰ ਹੋ ਗਿਆ ਹੋਵੇ ਸਾਈਕਲ?
ਨਹੀਂ ਜੀ, ਨਹੀਂ, ਬਸ ਇੱਕ ਵਾਲ ਲੀਕ ਹੋਇਆ ਸੀ, ਉਹ ਵੀ ਕੁਦਰਤੀ ਸੰਤਾਂ ਦੇ ਡੇਰੇ ਹੀ ਹੋਇਆ। ਬਾਕੀ ਸਿਹਤ ਦੀ ਪ੍ਰੋਬਲਮ ਜ਼ਰੂਰ ਹੈ ਮਾੜੀ ਮੋਟੀ, ਸਰੀਰ ਦਰਦ ਮਾਰਦਾ ਜੀ ਜ਼ਿਆਦਾ। ਤੇ ਉਹ ਕਠਿਨ ਯਾਤਰਾ ਹੈ। ਜਦੋਂ ਹੇਮਕੁੰਟ ਸਾਹਿਬ 3 ਕਿਲੋਮੀਟਰ ਰਹਿ ਗਿਆ, ਜਦੋਂ ਛਾਤੀ ਦਾ ਸਾਹ ਥੋੜਾ ਦਿੱਕਤ ਆਈ ਹੈ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਜੋ ਕਿ ਗਿਆਨ ਚੰਦ ਠੇਕੇਦਾਰ ਅੱਜ ਪੰਜਵੀਂ ਯਾਤਰਾ ਆਪਣੀ ਪੂਰੀ ਕਰਕੇ ਸ੍ਰੀ ਹੇਮਕੁੰਟ ਸਾਹਿਬ ਤੋਂ ਅੱਜ ਸਾਈਕਲ ਯਾਤਰਾ ਤੇ ਵਾਪਸ ਆਏ ਹਨ। ਇਹਨਾਂ ਨੂੰ ਗਏ ਨੂੰ 13 ਤਰੀਕ ਨੂੰ ਇੱਥੋਂ ਗਏ ਸਨ, ਅੱਜ 20 ਤਰੀਕ ਨੂੰ ਇਹ ਵਾਪਸ ਆਏ ਹਨ ਔਰ ਪਿੰਡ ਵੱਲੋਂ ਇਹਨਾਂ ਦਾ ਬੜਾ ਭਰਵਾਂ ਸਵਾਗਤ ਕੀਤਾ ਹੈ। ਔਰ ਮੈਂ
ਇੱਕ ਮਹੀਨਾ 7 ਦਿਨ ਬਾਅਦ।
ਇਹ 1 ਮਹੀਨਾ 7 ਦਿਨ ਇਹਨਾਂ ਨੂੰ ਹੋ ਗਏ ਹਨ ਗਏ ਨੂੰ। ਸਾਈਕਲ ਦੀ ਯਾਤਰਾ ਇਹਨਾਂ ਨੇ ਕੀਤੀ ਹੈ, ਬੜੀ ਇਹਨਾਂ ਦੀ ਹਿੰਮਤ ਹੈ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਔਰ ਪਿੰਡ ਵਾਲੇ ਸਾਰੇ ਇੱਥੇ ਉਹਨਾਂ ਦਾ ਸਵਾਗਤ ਕਰਨ ਲਈ ਆਏ ਹੋਏ ਹਨ। ਮੈਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੱਤੀ ਹਵਾ ਨਾ ਇਹਨਾਂ ਨੂੰ ਲੱਗੇ, ਕਿਉਂਕਿ ਇਹਨਾਂ ਨੂੰ ਇੱਕ ਬੜੀ ਸ਼ੌਂਕ ਸੀਗੀ। ਪੰਜਵੀਂ ਯਾਤਰਾ ਕਰਨੀ ਕੋਈ ਸੌਖੀ ਨਹੀਂ ਹੈ। ਲੋਕ ਤਾਂ ਕਾਰਾਂ ਬੱਸਾਂ ਤੇ ਜਾਂਦੇ ਜਾਂਦੇ ਥੱਕ ਜਾਂਦੇ ਹਨ, ਪਰ ਇਹ ਸਾਈਕਲ ਤੇ ਇੰਨੀ ਦੂਰ ਯਾਤਰਾ ਜਿਹੜੀ ਹੈਗੀ, ਦਿਨ ਰਾਤ ਇੱਕ ਕੇਦਾਰਨਾਥ, ਬਦਰੀਨਾਥ, ਹੇਮਕੁੰਟ ਸਾਹਿਬ ਔਰ ਹਰਿਦੁਆਰ ਦੇ ਵਿੱਚੋਂ ਹੁੰਦੇ ਹੁੰਦੇ ਅੱਜ ਘਰ ਵਾਪਸ ਪਹੁੰਚੇ ਹਨ। ਤੇ ਬਹੁਤ ਇਹਨਾਂ ਦੀ ਇੱਕ ਤਪੱਸਿਆ ਹੈ, ਕਿਉਂਕਿ ਹਰੇਕ ਆਦਮੀ ਤਪੱਸਿਆ ਨਹੀਂ ਕਰ ਸਕਦਾ। ਸਾਈਕਲ ਤੇ ਯਾਤਰਾ ਕਰਨੀ ਤਾਂ ਬੜੀ ਔਖੀ ਆ।
ਜਿੰਨੇ ਗੁਰਦੁਆਰੇ ਨਾ,
ਔਰ ਦਿਨ ਰਾਤ ਇੱਕ ਕਰਕੇ, ਦਿਨ ਇੱਕ ਰਾਤ ਕਰਕੇ ਇਹਨਾਂ ਨੇ ਮੀਂਹ ਹਨੇਰੀ ਦੇ ਵਿੱਚ, ਧੁੱਪ ਦੇ ਵਿੱਚ ਇਹਨਾਂ ਨੇ ਜੋ ਤਪੱਸਿਆ ਕੀਤੀ ਹੈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਪਿੰਡ ਦਾ ਵੀ ਇਹਨਾਂ ਨੇ ਨਾਮ ਰੋਸ਼ਨ ਕੀਤਾ ਔਰ bajigar ਸਮਾਜ ਦਾ ਵੀ ਇਹਨਾਂ ਨੇ ਨਾਮ ਰੋਸ਼ਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਠੇਕੇਦਾਰ ਜੀ, ਤੁਸੀਂ ਹੋਰ ਕੀ ਜਾਣਕਾਰੀ ਦੇਣੀ ਚਾਹੁੰਦੇ ਹੋ? ਦਿਓ ਜਾਣਕਾਰੀ ਜੀ।
ਹਾਂਜੀ।
ਤੁਸੀਂ ਜਾਣਕਾਰੀ ਦਿਓ ਜਿਹੜਾ ਤੁਸੀਂ ਸਮਾਨ ਭੇਜਿਆ ਸੀ।
ਇਹ ਸਮਾਨ, ਇਹ ਮੂਵੀ ਬਣਾਉਣੀ ਸੀ, ਚੇਤਾ ਭੁੱਲ ਗਿਆ ਜੀ। ਸ੍ਰੀ ਹੇਮਕੁੰਟ ਸਾਹਿਬ ਬਦਰੀਨਾਥ ਦੀਆਂ ਫੋਟੋਆਂ ਜੀ, ਹੇਮਕੁੰਟ ਸਾਹਿਬ ਦੀਆਂ ਅਜੇ ਆਈਆਂ ਨਹੀਂ ਜੀ, ਰੋਪੜ ਪਈਆਂ ਜੀ। ਬਾਕੀ ਜਲ ਸਰੋਵਰ ਹੈ ਜੀ, ਪ੍ਰਸ਼ਾਦ ਹੈ ਜੀ। ਇਹ ਕੁਛ ਗੱਡੀ 'ਚ ਭੇਜ ਦਿੱਤਾ ਸੀ, ਵਜਨ ਥੋੜ੍ਹਾ ਜ਼ਿਆਦਾ ਲੱਗਾ ਮੈਨੂੰ। ਗੱਡੀ ਪਟਿਆਲੇ ਤੋਂ ਮਿਲ ਗਈ ਸੀ, ਕੁਛ ਇੱਧਰੋਂ ਬੰਦੇ ਮਿਲ ਗਏ ਸੀ ਗੁੱਜਰਾਂ ਦੇ ਮੁੰਡੇ ਜਲਾਲਪੁਰ ਤੋਂ, ਉਹਨਾਂ ਦੇ ਹੱਥ ਭੇਜ ਦਿੱਤਾ ਸੀਗਾ ਜੀ। ਫਿਰ ਇਹ ਛੋਟਾ ਭਾਈ ਲੈ ਕੇ ਆਇਆ ਜੀ, ਆਹ ਸਮਾਨ ਸਾਰਾ ਵਿੱਚ ਹੈ ਜੀ। ਇਹ ਫਿਰ ਥੋੜ੍ਹਾ ਵਜਨ ਜ਼ਿਆਦਾ ਹੋ ਗਿਆ ਸੀ, ਮੈਂ ਤਾਂ ਕਰਕੇ ਫਿਰ ਉਹ ਭੇਜ ਦਿੱਤਾ ਜੀ ਘਰ। ਸਰੋਵਰ ਹੈ ਜੀ, ਕੱਪੜੇ ਲੀੜੇ ਸੀ ਥੋੜ੍ਹੇ, ਇੱਕ ਪੰਪ ਸੀ ਨਾਲ, ਆਹ ਪੰਪ ਸਾਹਮਣੇ ਪਿਆ ਜੀ, ਉਹ ਵੀ ਪਿਆ ਭੇਜ ਦਿੱਤਾ ਮੈਂ, ਵਜਨ ਨਹੀਂ ਸੀ ਇੰਨਾ ਚੁੱਕ ਸਕਦਾ।
ਇਹ ਫੋਟੋ ਬਾਰੇ ਕੀ ਕਹਿਣਾ ਚਾਹੁੰਦੇ ਸੀ ਤੁਸੀਂ, ਜਿਹੜੀ ਸਾਹਮਣੇ ਫੋਟੋ ਲੱਗੀ ਇਹਦੇ ਬਾਰੇ?
ਇਹ ਫੋਟੋ ਤਾਂ 2013 ਦੀ ਹੈ ਜੀ। ਇਹ ਜਦੋਂ 2013 ਚ ਮੈਂ ਗਿਆ ਸੀਗਾ ਜੀ, ਇਹ ਉਸ ਟਾਈਮ ਮੈਂ ਲੈ ਕੇ ਆਇਆ ਜੀ ਫੋਟੋ।
ਪਹਿਲੀ ਹੈ ਜੀ?
ਇਹ ਪਹਿਲੀ ਆਇਆ ਜੀ, ਜਿਹੜੀਆਂ ਹੁਣ ਲੈ ਕੇ ਆਇਆ ਰੋਪੜ ਪਈਆਂ ਜੀ, ਉਹ ਅਜੇ ਲਿਆਣੀਆਂ ਜੀ। ਉਹ ਕਿਸੇ ਦੇ ਕੋਲ ਰੱਖ ਦਿੱਤੀਆਂ ਜੀ, ਉਹ ਲਿਆਣੀਆਂ, ਮੁੰਡਾ ਛੋਟਾ ਲੈ ਕੇ ਆਇਆ। ਆਹ ਸਾਰੀਆਂ ਫੋਟੋਆਂ ਪੁਰਾਣੀਆਂ ਪਈਆਂ ਜੀ ਆਪਣੀਆਂ। ਆਹ ਹੇਮਕੁੰਟ ਸਾਹਿਬ ਦੀ 2013 ਦੀ ਹੈ ਜੀ। ਇਹ ਸਰੋਵਰ ਹੁਣ ਦਾ ਜੀ, ਜਿਹੜਾ ਹੁਣ ਲਿਆਂਦਾ ਜੀ। ਇਹ ਬਦਰੀਨਾਥ ਦੀ ਫੋਟੋ ਪਈ ਜੀ, ਵਿਸ਼ਨੂੰ ਭਗਵਾਨ ਦੀ, ਅਜੇ ਖੋਲ੍ਹ ਕੇ ਮੱਥਾ ਮੁੱਥਾ ਟੇਕਣਾ ਜੀ ਮੈਂ। ਇਹ ਅੱਜ ਹੀ ਪਹੁੰਚੇ ਤੁਹਾਡੇ ਸਾਹਮਣੇ ਜੀ ਅਜੇ।
ਠੇਕੇਦਾਰ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
54 ਸਾਲ ਹੈ।
54 ਸਾਲ ਦੀ।
ਹਾਂਜੀ।
ਠੀਕ ਹੈ।
ਹਾਂਜੀ। ਪੰਜਵੀਂ ਯਾਤਰਾ ਮੈਂ ਜਾ ਕੇ ਆਇਆ ਜੀ 12 ਸਾਲ ਤੋਂ। ਹਾਂਜੀ।
ਹਾਂਜੀ ਭੈਣ ਜੀ, ਤੁਸੀਂ ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋਇਆ ਜਦ ਯਾਤਰਾ ਕਰਕੇ ਆਏ ਆ? ਦੱਸੋ, ਵਧੀਆ ਲੱਗਿਆ?
ਸਾਨੂੰ ਬਹੁਤ ਖੁਸ਼ੀ ਹੋਈ ਜਿਹੜੀ ਯਾਤਰਾ ਕਰਕੇ ਆਏ ਗੁਰੂ ਹੇਮਕੁੰਟ ਸਾਹਿਬ ਦੀ। ਔਰ ਆ ਕੇ ਅਸੀਂ ਬਹੁਤ ਖੁਸ਼ ਹੋਏ ਆ ਵੀ ਅੱਜ ਯਾਤਰਾ ਕਰਕੇ ਸਾਡੇ ਘਰ ਆਏ, ਸਵੇਰੇ ਯਾਤਰਾ ਕਰਕੇ ਆਏ ਘਰ। ਸਾਰੇ ਬੱਚੇ ਸਾਰੇ ਖੁਸ਼ ਹੈ, ਸਾਰੀ ਨਗਰੀ ਖੁਸ਼ ਹੈ, ਤੇ ਨਾਲ ਸਾਰਿਆਂ ਨੂੰ ਸਵਾਗਤ ਕੀਤਾ ਆਉਂਦਿਆਂ ਦਾ।
ਸਾਰਿਆਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਠੇਕੇਦਾਰ ਜੀ, ਤੁਸੀਂ ਕੀ ਜਾਣਕਾਰੀ ਦੇਣੀ ਚਾਹੁੰਦੇ ਸੀ? ਹੋਰ ਨਵੀਂ ਜਾਣਕਾਰੀ ਦੇਣੀ ਚਾਹੁੰਦੇ ਸੀ, ਦੱਸੋ ਜੀ।
ਇਹ ਜੀ ਮੈਂ ਥੋੜ੍ਹਾ ਸਮਾਨ ਜ਼ਿਆਦਾ ਸੀਗਾ ਜੀ, ਜਲਾਲਪੁਰ ਤੋਂ ਮੁੰਡੇ ਆਏ ਸੀ ਜੀ, ਉਹ ਮੈਨੂੰ ਮਿਲੇ ਜੀ ਉੱਥੇ ਬਦਰੀਨਾਥ ਜੀ। ਇਹ ਸਰੋਵਰ ਮੇਰਾ ਰਿਸ਼ੀਕੇਸ਼ ਪਿਆ ਸੀਗਾ ਜੀ। ਮੈਂ ਉਹਨਾਂ ਨੂੰ ਫਿਰ ਪਰਚੀ ਦੇ ਕੇ, ਸਰੋਵਰ ਇੱਕ ਪੰਪ ਸੀ, ਥੋੜ੍ਹਾ ਜਿਹਾ ਕੱਪੜੇ ਲੀੜੇ ਸੀਗੇ, ਵਜਨ ਜ਼ਿਆਦਾ ਸੀਗਾ ਜੀ। ਇਹ ਜਿੱਥੇ ਮਹਾਰਾਜ ਨੇ ਤਿੰਨ ਯੁੱਗ ਦੀ ਤਪੱਸਿਆ ਕੀਤੀ ਜੀ, ਅੰਮ੍ਰਿਤ ਕੁੰਡ ਜਲ ਸਰੋਵਰ ਜੀ। ਠੀਕ।
ਹੇਮਕੁੰਟ ਸਾਹਿਬ, ਜਿੱਥੇ ਮਹਾਰਾਜ ਨੇ ਤਿੰਨ ਯੁੱਗ ਦੀ ਤਪੱਸਿਆ ਕੀਤੀ ਹੈ, ਜਦੋਂ ਰੋਜ਼ ਹੀ ਇਸ਼ਨਾਨ ਬਾਜ ਦਾ ਤੇ ਮਹਾਰਾਜ ਦਾ ਇਸ਼ਨਾਨ ਹੁੰਦਾ ਜਿੱਥੇ 3-4 ਵਜੇ, ਇਹ ਉਸ ਸਰੋਵਰ ਦਾ ਕੁੰਡ ਲਿਆ ਕੇ ਮੈਂ ਇਹ ਘਰ 'ਚ ਲਿਆਂਦਾ ਜੀ। ਇਹ ਬਹੁਤ ਔਖਾ ਲਿਆ ਜੀ, 5 ਲੀਟਰ ਆ, 3 ਦਿਨ ਬਿਮਾਰ ਹੋ ਗਿਆ ਜੀ, ਉੱਪਰੋਂ 1 ਲੀਟਰ ਵਜਨ ਨਹੀਂ ਆਉਂਦਾ ਜੀ। ਮੈਂ 5 ਲੀਟਰ ਲੈ ਕੇ ਆਇਆ, ਉਹਨਾਂ ਦੀ ਬੜੀ ਕਿਰਪਾ ਹੋਈ, ਉਹਨਾਂ ਦੀ ਕਿਰਪਾ ਨਾਲ ਲੈ ਕੇ ਆਇਆ ਜੀ। ਉਹਨਾਂ ਦੇ ਚਰਨਾਂ 'ਚ ਤਿੰਨ ਯੁੱਗ ਦੀ ਤਪੱਸਿਆ ਦਾ ਸਰੋਵਰ ਹੈ ਜੀ, ਜਿਹੜਾ ਮੈਂ ਲੈ ਕੇ ਆਇਆ ਜੀ। ਇਹ ਮੈਂ ਥੋੜਾ ਦੱਸਣੋਂ ਪਹਿਲਾਂ ਰਹਿ ਗਿਆ ਸੀਗਾ ਜੀ। ਆਹ ਪੀਪੀ ਹੈ ਜੀ, ਆਹ ਉਹਦੀ ਥੈਲੀ ਹੈ ਜੀ, ਜਿਹੜੀ ਘਰੋਂ ਲਿਆਈ 100 ਰੁਪਏ ਦੀ।
ਸੁਖਦੇਵ।
ਠੀਕ ਹੈ ਜੀ, ਧੰਨਵਾਦ। ਪਾਣੀ ਪੀ ਲਵਾਂ ਜੀ ਹੁਣ?
ਸੁਖਦੇਵ ਜੀ, ਤੁਹਾਡੇ ਇੱਥੇ ਪਿੰਡ ਪਹੁੰਚਣ ਤੇ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ ਕਿ ਤੁਸੀਂ ਸਾਡੇ ਘਰ ਆ ਕੇ ਸਾਰੀ ਜਾਣਕਾਰੀ ਲਈ ਆ, ਕਿਉਂਕਿ ਪੰਜਵੀਂ ਯਾਤਰਾ ਕੀਤੀ ਆ ਇਹਨਾਂ ਨੇ, ਬੜੀ ਤਪੱਸਿਆ ਕੀਤੀ ਆ। ਸਾਈਕਲ ਤੇ ਜਾਣਾ ਬੜਾ ਔਖਾ ਆ, ਲੋਕ ਤਾਂ ਗੱਡੀਆਂ ਤੇ ਨਹੀਂ ਜਾਂਦੇ ਕਿਉਂਕਿ ਬਾਰਿਸ਼ਾਂ ਦਾ ਟਾਈਮ ਆ, ਇੰਨੀ ਧੁੱਪ ਦੇ ਵਿੱਚ ਜਾਣਾ ਕੋਈ ਸੌਖੀ ਗੱਲ ਨਹੀਂ ਆ। ਔਰ ਪਿੰਡ ਵਾਸੀਆਂ ਨੇ ਵੀ ਬੜਾ ਸਾਥ ਸਾਡਾ ਦਿੱਤਾ ਆ ਤੇ ਪਿੰਡ ਵਾਸੀਆਂ ਨੇ ਸਵਾਗਤ ਕੀਤਾ ਹੈਗਾ। ਤੇ ਮੈਂ ਪਿੰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਖਾਸ ਕਰਕੇ ਮੈਂ ਤੁਹਾਡਾ ਕਰਦਾ, ਤੁਸੀਂ ਸਾਡੇ ਇੱਕ ਬੋਲ ਤੇ ਇੱਥੇ ਸਾਡੇ ਪਿੰਡ ਹੈਡੋਬੇਟ ਪਹੁੰਚੇ ਹੋ। ਮੈਂ ਰੋਹੀ ਰਾਮ ਪਿੰਡ ਹੈਡੋਬੇਟ ਤੋਂ ਬੋਲਦਾ ਹਾਂ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫ ਕਰਨਾ ਜੀ, ਪਹਿਲਾਂ ਮੈਂ ਇਹ ਦੋ ਕੁ ਸ਼ਬਦ ਬੋਲਣ ਤੋਂ ਭੁੱਲ ਗਿਆ ਜੀ। ਜਿਹੜਾ ਮੈਂ ਯਾਤਰਾ 13/6/2025 ਤੋਂ ਹੇਡੋਂ ਬੇਟ ਸ਼ਹੀਦ ਭਗਤ ਸਿੰਘ ਨਗਰ ਤੋਂ ਗਿਆ ਸੀ, ਪੰਜਵੀਂ ਯਾਤਰਾ ਸ੍ਰੀ ਹੇਮਕੁੰਟ ਸਾਹਿਬ 12 ਸਾਲ ਤੋਂ ਗਿਆ ਸੀ, ਪਲੱਸ ਬਦਰੀਨਾਥ, ਕੇਦਾਰਨਾਥ, ਇਹ ਜਿਹੜੇ ਮੈਂ ਤਿੰਨ ਧਾਮ ਸਵਾ ਮਹੀਨੇ ਦੇ ਵਿੱਚ ਘੁੰਮ ਕੇ 36 ਦਿਨ ਦੇ ਵਿੱਚ ਆਇਆ। ਇਹ ਸਫ਼ਰ ਮੇਰਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ 1800 ਕਿਲੋਮੀਟਰ ਪਲੱਸ ਪਹਾੜ ਪਲੱਸ ਮੇਨ ਮੈਦਾਨ, ਪਲੇਨ ਪਲੱਸ ਪਹਾੜ ਬਣ ਚੁੱਕਾ, ਜਿਹਦੇ ਵਿੱਚ ਮੈਂ 40 ਕੁ ਕਿਲੋਮੀਟਰ ਦੀ ਟੋਟਲ ਯਾਤਰਾ ਦੇ ਵਿੱਚ 40, 45, 50 ਕਿਲੋਮੀਟਰ ਪੈਦਲ ਯਾਤਰਾ ਕੀਤੀ ਹੈ। ਉਹ ਵੀ ਸਾਈਕਲ ਨਹੀਂ ਸੀ ਜਾ ਸਕਦਾ। ਇਸ ਕਰਕੇ ਮੈਂ ਵਾਹਿਗੁਰੂ ਦੀ ਕਿਰਪਾ ਨਾਲ 1800 ਕਿਲੋਮੀਟਰ ਯਾਤਰਾ ਕਰਕੇ ਘਰ ਆ ਚੁੱਕਾ ਹਾਂ।
ਦੁਬਾਰਾ ਤੁਹਾਡਾ ਅੱਗੇ ਕੀ ਵਿਚਾਰ ਹੈ?
ਧੰਨਵਾਦ। ਅਗਲਾ ਵਿਚਾਰ ਕੀ ਹੈ ਜੀ?
ਹਾਂਜੀ। ਹਾਂਜੀ, ਅਗਲਾ ਵਿਚਾਰ ਜੀ, ਮੈਂ ਤਾਂ ਸਿਰਫ ਥੋੜੇ ਦਿਨ ਰੈਸਟ ਕਰਕੇ ਪੀਰ ਨਿਗਾਹਾ ਬਾਬਾ ਬਾਲਕ ਨਾਥ ਦੀ ਯਾਤਰਾ ਸਾਈਕਲ ਤੇ ਮੇਰੀ, ਉਹ ਵੀ ਮੈਂ ਜਾਣਾ ਚਾਹੁੰਦਾ ਹਾਂ, ਪਰ ਮੈਂ ਅਜੇ ਰੈਸਟ ਕਰਨੀ ਹੈ। ਆਉਣ ਵਾਲਾ ਸਮਾਂ ਵਾਹਿਗੁਰੂ ਨੂੰ ਪਤਾ ਜੀ, ਹੁਣ ਆਪਾਂ ਕੁਛ ਨਹੀਂ ਕਹਿ ਸਕਦੇ ਜੀ ਇਹਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਭ ਮਹਾਰਾਜ ਦੀ ਕਿਰਪਾ ਨਾਲ ਹੋਇਆ ਜੀ, ਜੋ ਵੀ ਹੋਇਆ।